ਜੇਕਰ ਤੁਸੀਂ ਵੀ ਆਪਣੀ ਓਵਰਥਿੰਕਿੰਗ ਤੇ ਜ਼ਿਆਦਾ ਸੋਚਣ ਦੀ ਆਦਤ ਤੋਂ ਪਰੇਸ਼ਾਨ ਹੋ, ਤਾਂ ਜਿਹੜੀ ਕਹਾਣੀ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਤੁਹਾਡੀ ਓਵਰਥਿੰਕਿੰਗ ਤੇ ਜ਼ਿਆਦਾ ਸੋਚਣ ਦੀ ਆਦਤ ਨੂੰ ਹਮੇਸ਼ਾ ਹਮੇਸ਼ਾ ਲਈ ਖਤਮ ਕਰ ਦੇਊਗੀ। ਇੱਕ ਵਾਰ ਦੀ ਗੱਲ ਹੈ, ਦੂਰ ਪਹਾੜਾਂ ਵਿੱਚ ਇੱਕ ਮਹਾਤਮਾ ਸੰਤ ਰਹਿੰਦੇ ਸੀ। ਉਹਨਾਂ ਨੇ ਤਪੱਸਿਆ ਕਰਕੇ ਆਪਣੇ ਮਨ ਨੂੰ ਜਿੱਤਿਆ ਹੋਇਆ ਸੀ। ਇੱਕ ਦਿਨ ਸ਼ਹਿਰ ਦਾ ਇੱਕ ਨੌਜਵਾਨ ਆਪਣੀ ਪਰੇਸ਼ਾਨੀ ਲੈ ਕੇ ਮਹਾਤਮਾ ਕੋਲ ਆਉਂਦਾ ਹੈ ਤੇ ਉਹ ਮਹਾਤਮਾ ਨੂੰ ਕਹਿੰਦਾ ਕਿ ਮੇਰਾ ਮਨ ਬਹੁਤ ਪਰੇਸ਼ਾਨ ਰਹਿੰਦਾ ਹੈ, ਮੇਰੇ ਦਿਮਾਗ 'ਚ ਹਜ਼ਾਰਾਂ ਵਿਚਾਰ ਤੇ ਖਿਆਲ ਘੁੰਮਦੇ ਰਹਿੰਦੇ ਨੇ, ਮੈਂ ਸਾਰਾ ਦਿਨ ਬਸ ਸੋਚਦਾ ਹੀ ਰਹਿੰਦਾ, ਕੋਈ ਕੰਮ ਨਹੀਂ ਕਰ ਪਾਉਂਦਾ। ਮੈਂ ਆਪਣੀ ਇਸ ਓਵਰਥਿੰਕਿੰਗ ਦੀ ਆਦਤ ਤੋਂ ਬੜਾ ਦੁਖੀ ਹਾਂ, ਕਿਰਪਾ ਕਰਕੇ ਮੈਨੂੰ ਇਸ ਦਾ ਹੱਲ ਦੱਸੋ। ਮਹਾਤਮਾ ਨੌਜਵਾਨ ਨੂੰ ਕਹਿੰਦੇ ਕਿ ਤੂੰ ਹਰ ਰੋਜ਼ 10 ਮਿੰਟ ਮੈਡੀਟੇਸ਼ਨ ਕਰਨ ਦੀ ਕੋਸ਼ਿਸ਼ ਕਰ, ਤੇਰਾ ਦਿਮਾਗ ਹੌਲੀ-ਹੌਲੀ ਸ਼ਾਂਤ ਹੋਣਾ ਸ਼ੁਰੂ ਹੋ ਜਾਏਗਾ। ਤੇ ਨੌਜਵਾਨ ਕਹਿੰਦਾ ਕਿ ਮੈਡੀਟੇਸ਼ਨ ਮੇਰੇ ਵੱਸ ਦੀ ਗੱਲ ਨਹੀਂ, ਮੈਂ ਬਹੁਤ ਸਾਰੇ ਡਾਕਟਰਾਂ ਤੇ ਵੈਦਾਂ ਨੂੰ ਦਿਖਾਇਆ, ਸਭ ਨੇ ਮੈਨੂੰ ਮੈਡੀਟੇਸ਼ਨ ਦੀ ਸਲਾਹ ਦਿੱਤੀ, ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਮੈਡੀਟੇਸ਼ਨ ਮੇਰੀ ਸਮੱਸਿਆ ਦਾ ਹੱਲ ਨਹੀਂ, ਮੈਨੂੰ ਕੋਈ ਹੋਰ ਹੱਲ ਦੱਸੋ ਜਿਸ ਨਾਲ ਮੇਰਾ ਮਨ ਸ਼ਾਂਤ ਹੋ ਜਾਏ, ਮੈਨੂੰ ਕੋਈ ਮੰਤਰ ਹੀ ਦੇ ਦਿਓ। ਮਹਾਤਮਾ ਕਹਿੰਦੇ ਠੀਕ ਹੈ, ਮੈਂ ਤੈਨੂੰ ਇੱਕ ਅਜਿਹਾ ਮੰਤਰ ਦੇਨਾ ਜਿਸ ਨਾਲ ਤੈਨੂੰ ਜ਼ਿਆਦਾ ਸੋਚਣ ਦੀ ਬਿਮਾਰੀ ਤੋਂ ਛੁਟਕਾਰਾ ਮਿਲ ਜਾਏਗਾ। ਮਹਾਤਮਾ ਨੇ ਉਸਦੇ ਕੰਨ ਵਿੱਚ ਇੱਕ ਮੰਤਰ ਦੱਸਿਆ ਤੇ ਕਿਹਾ ਕਿ ਹਰ ਦਿਨ ਬੈਠ ਕੇ ਇਸ ਮੰਤਰ ਦਾ ਜਾਪ ਕਰਨਾ ਹੈ। ਤਾਂ ਮੰਤਰ ਸੁਣ ਕੇ ਉਹ ਨੌਜਵਾਨ ਬਹੁਤ ਖੁਸ਼ ਹੋਇਆ। ਜਦੋਂ ਉਹ ਮਹਾਤਮਾ ਦਾ ਧੰਨਵਾਦ ਕਰਕੇ ਉੱਥੋਂ ਜਾਣ ਲੱਗਿਆ ਤਾਂ ਮਹਾਤਮਾ ਨੇ ਉਸਨੂੰ ਇੱਕਦਮ ਰੋਕਿਆ ਤੇ ਕਿਹਾ ਕਿ ਇਸ ਮੰਤਰ ਨੂੰ ਪੜ੍ਹਨ ਸਮੇਂ ਬਾਂਦਰ ਦੇ ਬਾਰੇ ਨਾ ਸੋਚੀ, ਨਹੀਂ ਤਾਂ ਇਹ ਮੰਤਰ ਨੇ ਕੰਮ ਨਹੀਂ ਕਰਨਾ। ਨੌਜਵਾਨ ਇੱਕਦਮ ਹੈਰਾਨੀ ਨਾਲ ਮਹਾਤਮਾ ਵੱਲ ਦੇਖਦਾ ਤੇ ਕਹਿੰਦਾ ਕਿ ਭਲਾ ਮੇਰਾ ਬਾਂਦਰ ਨਾਲ ਕੀ ਲੈਣਾ ਦੇਣਾ, ਮੈਂ ਬਾਂਦਰ ਬਾਰੇ ਕਿਉਂ ਸੋਚੂੰਗਾ? ਮਹਾਤਮਾ ਕਹਿੰਦੇ ਬਸ ਠੀਕ ਹੈ, ਤੇਰਾ ਬਾਂਦਰ ਨਾਲ ਕੋਈ ਲੈਣਾ ਦੇਣਾ ਨਹੀਂ, ਤਾਂ ਤੂੰ ਬਾਂਦਰ ਬਾਰੇ ਨਾ ਸੋਚੀ। ਤਾਂ ਉਹ ਨੌਜਵਾਨ ਵਾਪਸ ਸ਼ਹਿਰ ਆ ਜਾਂਦਾ ਹੈ ਤੇ ਘਰ ਆ ਕੇ ਮੰਤਰ ਦਾ ਜਾਪ ਕਰਨ ਲੱਗ ਜਾਂਦਾ ਹੈ। ਜਾਪ ਕਰਦੇ ਕਰਦੇ ਉਸ ਨੂੰ ਮਹਾਤਮਾ ਦੀ ਉਹ ਗੱਲ ਯਾਦ ਆ ਜਾਂਦੀ ਹੈ ਕਿ ਬਾਂਦਰ ਦੇ ਬਾਰੇ ਨਾ ਸੋਚੀ। ਤਾਂ ਇੱਕਦਮ ਉਸਦੇ ਮਨ 'ਚ ਬਾਂਦਰ ਘੁੰਮਣ ਲੱਗ ਜਾਂਦੇ ਨੇ। ਉਹ ਬਹੁਤ ਕੋਸ਼ਿਸ਼ ਕਰਦਾ ਆਪਣੇ ਮਨ ਨੂੰ ਰੋਕਣ ਦੀ, ਪਰ ਬਾਂਦਰ ਫਿਰ ਵੀ ਉਸਦੇ ਮਨ 'ਚ ਘੁੰਮਦੇ ਰਹਿੰਦੇ ਨੇ। ਜਿੰਨਾ ਜ਼ਿਆਦਾ ਉਹ ਬਾਂਦਰਾਂ ਨੂੰ ਇਗਨੋਰ ਕਰਦਾ ਹੈ, ਉਨੇ ਹੀ ਜ਼ਿਆਦਾ ਬਾਂਦਰ ਉਸਨੂੰ ਦਿਖਾਈ ਦੇਣ ਲੱਗ ਜਾਂਦੇ ਨੇ। ਉਹ ਉੱਚੀ ਉੱਚੀ ਮੰਤਰ ਜਪਣ ਲੱਗ ਜਾਂਦਾ ਹੈ ਤੇ ਪੂਰਾ ਜ਼ੋਰ ਲਗਾ ਦਿੰਦਾ ਕਿ ਬਾਂਦਰ ਉਸਨੂੰ ਦਿਖਾਈ ਨਾ ਦੇਣ। ਇਸ ਤਰ੍ਹਾਂ ਕਰਨ ਨਾਲ ਉਸਦੇ ਮਨ 'ਚ ਬਾਂਦਰ ਹੀ ਬਾਂਦਰ ਘੁੰਮਣ ਲੱਗ ਜਾਂਦੇ ਨੇ। ਪਰੇਸ਼ਾਨ ਹੋ ਕੇ ਉਹ ਫਿਰ ਮਹਾਤਮਾ ਕੋਲ ਜਾਂਦਾ ਤੇ ਪੂਰੀ ਗੱਲ ਉਹਨਾਂ ਨੂੰ ਦੱਸਦਾ ਕਿ ਮੈਂ ਤਾਂ ਕਦੇ ਬਾਂਦਰ ਬਾਰੇ ਸੋਚਿਆ ਵੀ ਨਹੀਂ ਸੀ, ਫਿਰ ਦਿਨ ਰਾਤ ਹਰ ਵੇਲੇ ਮੇਰੇ ਦਿਮਾਗ 'ਚ ਬਾਂਦਰ ਹੀ ਕਿਉਂ ਘੁੰਮਦੇ ਰਹਿੰਦੇ ਨੇ। ਮਹਾਤਮਾ ਕਹਿੰਦੇ ਕਿ ਇਹ ਤੇਰੇ ਵਾਸਤੇ ਇੱਕ ਲੈਸਨ ਸੀ, ਤੂੰ ਓਵਰ ਥਿੰਕਿੰਗ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਸੀ ਕਿ ਤੂੰ ਆਪਣੀ ਸਮੱਸਿਆ ਦਾ ਹੱਲ ਟੋਲਦਾ ਹੋਇਆ ਮੇਰੇ ਕੋਲ ਆ ਪਹੁੰਚਿਆ, ਜਦ ਕਿ ਤੇਰੀ ਸਾਰੀ ਸਮੱਸਿਆ ਦਾ ਹੱਲ ਤੇਰੇ ਖੁਦ ਦੇ ਦਿਮਾਗ 'ਚ ਹੀ ਹੈ। ਤੂੰ ਆਪਣੀ ਓਵਰ ਥਿੰਕਿੰਗ ਤੋਂ ਇਸ ਲਈ ਪਰੇਸ਼ਾਨ ਹੈ ਕਿ ਤੂੰ ਆਪਣੇ ਵਿਚਾਰਾਂ ਨੂੰ ਰੋਕਣਾ ਚਾਹੁੰਦਾ ਹੈ, ਜਿਵੇਂ ਤੂੰ ਬਾਂਦਰਾਂ ਦੇ ਵਿਚਾਰ ਨੂੰ ਰੋਕਣਾ ਚਾਹੁੰਦਾ ਸੀ। ਸਾਡੇ ਵਿਚਾਰ ਇੱਕ ਸਪਰਿੰਗ ਦੀ ਤਰ੍ਹਾਂ ਹੁੰਦੇ ਨੇ, ਜਿੰਨਾ ਤੂੰ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੇਂਗਾ ਉਨਾ ਹੀ ਇਹ ਉੱਪਰ ਨੂੰ ਜੰਪ ਕਰਨਗੇ। ਜਦੋਂ ਵੀ ਤੇਰੇ ਦਿਮਾਗ ਤੇ ਵਿਚਾਰ ਹਾਵੀ ਹੋਣ ਤਾਂ ਤੂੰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਬਿਲਕੁਲ ਨਾ ਕਰ, ਜਿੰਨਾ ਤੂੰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇਗਾ, ਉਨਾ ਹੀ ਇਹ ਤੇਰੇ ਦਿਮਾਗ ਤੇ ਹਾਵੀ ਹੋਣਗੇ। ਇਸ ਤੋਂ ਬਾਅਦ ਉਸ ਨੌਜਵਾਨ ਨੂੰ ਥੋੜ੍ਹੀ-ਥੋੜ੍ਹੀ ਸਮਝ ਆ ਜਾਂਦੀ ਹੈ। ਉਹ ਮਹਾਤਮਾ ਨੂੰ ਕਹਿੰਦਾ, ਜਦੋਂ ਵੀ ਵਿਚਾਰ ਮੇਰੇ ਮਨ ਤੇ ਬੋਝ ਪਾਉਣਗੇ, ਮੈਂ ਉਹਨਾਂ ਨੂੰ ਰੋਕਣ ਦੀ ਬਿਲਕੁਲ ਵੀ ਕੋਸ਼ਿਸ਼ ਨਹੀਂ ਕਰਾਂਗਾ, ਪਰ ਇਸ ਨਾਲ ਮੇਰੀ ਓਵਰਥਿੰਕਿੰਗ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਹੋਣਾ। ਮੈਨੂੰ ਅਸਲ 'ਚ ਕੀ ਕਰਨਾ ਚਾਹੀਦਾ, ਬਸ ਇਹ ਦੱਸੋ, ਮੇਰੀ ਸਮੱਸਿਆ ਦਾ ਹੱਲ ਕਰੋ। ਮਹਾਤਮਾ ਉਸ ਨੂੰ ਉਸਦੇ ਮਨ 'ਚ ਆਉਣ ਵਾਲੇ ਵਿਚਾਰਾਂ ਬਾਰੇ ਪੁੱਛਦੇ ਨੇ ਤਾਂ ਨੌਜਵਾਨ ਦੱਸਦਾ ਕਿ ਮੈਨੂੰ ਹਰ ਵਕਤ ਇੱਕ ਅਜੀਬ ਜਿਹਾ ਡਰ ਲੱਗਿਆ ਰਹਿੰਦਾ ਹੈ ਆਪਣੇ ਫਿਊਚਰ ਨੂੰ ਲੈ ਕੇ ਤੇ ਆਪਣੇ ਕਰੀਅਰ ਨੂੰ ਲੈ ਕੇ। ਮੈਨੂੰ ਜ਼ਿੰਦਗੀ 'ਚ ਕੀ ਕਰਨਾ ਚਾਹੀਦਾ ਹੈ, ਕਿ ਮੈਂ ਸਹੀ ਰਸਤੇ ਤੇ ਹਾਂ ਵੀ ਜਾਂ ਨਹੀਂ, ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਤਾਂ ਮਹਾਤਮਾ ਉਸ ਨੂੰ ਇੱਕ ਪੇੜ ਤੋਂ ਗਿਰਦੇ ਹੋਏ ਪੱਤੇ ਵੱਲ ਧਿਆਨ ਦੇਣ ਲਈ ਕਹਿੰਦੇ ਨੇ। ਉਹ ਨੌਜਵਾਨ ਦਾ ਧਿਆਨ ਉਸ ਪੱਤੇ ਵੱਲ ਆਕਰਸ਼ਿਤ ਹੁੰਦਾ ਹੈ। ਉਸ ਦੀਆਂ ਅੱਖਾਂ ਹੇਠਾਂ ਗਿਰ ਰਹੇ ਪੱਤੇ ਵੱਲ ਪੂਰੇ ਧਿਆਨ ਨਾਲ ਦੇਖ ਰਹੀਆਂ ਹੁੰਦੀਆਂ ਨੇ। ਹੌਲੀ-ਹੌਲੀ ਉਹ ਪੱਤਾ ਉਸਦੇ ਪੈਰਾਂ 'ਚ ਆ ਕੇ ਗਿਰ ਜਾਂਦਾ ਹੈ। ਮਹਾਤਮਾ ਉਸ ਨੂੰ ਕਹਿੰਦੇ ਨੇ ਕਿ ਹੁਣ ਦੱਸ, ਕਿੱਥੇ ਨੇ ਤੇਰੇ ਵਿਚਾਰ? ਉਦੋਂ ਨੌਜਵਾਨ ਨੂੰ ਰਿਅਲਾਈਜ਼ ਹੁੰਦਾ ਹੈ ਕਿ ਜਦੋਂ ਉਹ ਉਸ ਪੱਤੇ ਵੱਲ ਧਿਆਨ ਨਾਲ ਦੇਖ ਰਿਹਾ ਸੀ ਤਾਂ ਉਸਦੇ ਮਨ 'ਚ ਕੋਈ ਵੀ ਵਿਚਾਰ ਨਹੀਂ ਸੀ ਚੱਲ ਰਿਹਾ। ਉਸਦਾ ਮਨ ਬਿਲਕੁਲ ਸ਼ਾਂਤ ਤੇ ਨਿਰਵਿਚਾਰ ਸੀ, ਨਾ ਕੋਈ ਸਟ੍ਰੈਸ ਨਾ ਡਿਪਰੈਸ਼ਨ। ਦਿਮਾਗ ਬਿਲਕੁਲ ਹੌਲਾ ਤੇ ਸ਼ਾਂਤ ਜਾਪ ਰਿਹਾ ਸੀ, ਜਿਸ ਤਰ੍ਹਾਂ ਦਾ ਉਹ ਚਾਹੁੰਦਾ ਸੀ। ਉਹ ਕਹਿੰਦੇ, ਮਹਾਤਮਾ ਜੀ, ਇਹ ਕਿਵੇਂ ਹੋਇਆ? ਬਿਲਕੁਲ ਸ਼ਾਂਤ ਤੇ ਖਾਲੀ ਮਨ, ਮੈਂ ਸਿਰਫ ਇਸੇ ਤਰ੍ਹਾਂ ਰਹਿਣਾ ਚਾਹੁੰਦਾ ਹਾਂ। ਮਹਾਤਮਾ ਕਹਿੰਦੇ ਨੇ, ਓਵਰਥਿੰਕਿੰਗ ਵੇਲੇ ਤੂੰ ਆਪਣਾ ਸਾਰਾ ਟਾਈਮ ਆਪਣੇ ਦਿਮਾਗ ਦੇ ਅੰਦਰ ਬਤੀਤ ਕਰ ਰਿਹਾ ਹੁੰਦਾ ਹੈ, ਆਪਣੇ ਵਿਚਾਰਾਂ ਨਾਲ ਲੜ ਰਿਹਾ ਹੁੰਦਾ ਹੈ। ਚੰਗੇ ਬੁਰੇ ਸਾਰੇ ਖਿਆਲ ਆਪਣੇ ਮਨ 'ਚ ਬਾਰ-ਬਾਰ ਰਿਪੀਟ ਕਰਦਿਆਂ ਤੂੰ ਭੁੱਲ ਜਾਂਦਾ ਹੈ ਕਿ ਤੇਰੇ ਬਾਹਰ ਵੀ ਇੱਕ ਦੁਨੀਆ ਹੈ ਜਿਹੜੀ ਪਾਸਟ ਤੇ ਫਿਊਚਰ ਤੋਂ ਹਟ ਕੇ ਹੈ। ਤੇਰੇ ਮਨ 'ਚ ਚੱਲ ਰਹੇ ਸਾਰੇ ਖਿਆਲ ਬੇਬੁਨਿਆਦ ਨੇ, ਇਹਨਾਂ ਦਾ ਤੇਰੀ ਲਾਈਫ 'ਚ ਕੋਈ ਰੋਲ ਨਹੀਂ। ਤੇਰੇ ਇਹ ਸਾਰੇ ਡਰ ਤੇ ਵਿਚਾਰ ਬੇਅਰਥ ਨੇ। ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹਿਣਾ ਹੈ। ਬਸ ਤੇਰੇ ਪ੍ਰੈਜ਼ੈਂਟ 'ਚ ਹੀ ਸ਼ਾਂਤੀ ਹੈ ਜੋ ਤੂੰ ਹੁਣੇ ਮਹਿਸੂਸ ਕੀਤੀ ਹੈ ਉਸ ਪੱਤੇ ਦੇ ਹੇਠਾਂ ਗਿਰਨ ਨਾਲ। ਇਸ ਨੂੰ ਮਾਈਂਡਫੁਲਨੈਸ ਕਿਹਾ ਜਾਂਦਾ ਹੈ, ਜਿੱਥੇ ਤੁਸੀਂ ਆਪਣਾ ਸਾਰਾ ਧਿਆਨ ਵਰਤਮਾਨ 'ਚ ਲੈ ਆਉਂਦੇ ਹੋ ਤੇ ਸ਼ਾਂਤੀ ਮਹਿਸੂਸ ਕਰਦੇ ਹੋ। ਨੌਜਵਾਨ ਮਹਾਤਮਾ ਨੂੰ ਕਹਿੰਦਾ ਕਿ ਮੈਂ ਹੋਰ ਵੀ ਜ਼ਿਆਦਾ ਮਾਈਂਡਫੁਲਨੈਸ ਹੋਣਾ ਚਾਹੁੰਦਾ ਹਾਂ, ਪਰ ਇਸ ਡੇਲੀ ਬਿਜ਼ੀ ਲਾਈਫ 'ਚ ਇਸ ਨੂੰ ਕਿਸ ਤਰ੍ਹਾਂ ਕਰਾਂ? ਤਾਂ ਮਹਾਤਮਾ ਕਹਿੰਦੇ ਨੇ ਕਿ ਤੂੰ ਜੋ ਵੀ ਕੰਮ ਕਰੇਗਾ, ਤੇਰਾ ਸਾਰਾ ਧਿਆਨ ਉਸ ਕੰਮ ਵੱਲ ਹੋਣਾ ਚਾਹੀਦਾ ਹੈ। ਜਦੋਂ ਤੂੰ ਖਾਣਾ ਖਾਵੇਂ ਤਾਂ ਸਿਰਫ ਖਾਣਾ ਖਾਵੇਂ, ਜਦੋਂ ਤੂੰ ਤੁਰੇ ਤਾਂ ਸਿਰਫ ਤੁਰੇ। ਮਹਾਤਮਾ ਜੀ, ਪਰ ਇਹ ਤਾਂ ਮੈਂ ਹਰ ਰੋਜ਼ ਕਰਦਾ। ਤਾਂ ਮਹਾਤਮਾ ਕਹਿੰਦੇ ਨੇ, ਨਹੀਂ, ਖਾਣਾ ਖਾਣ ਵੇਲੇ ਤੂੰ ਕੁਝ ਸੋਚ ਰਿਹਾ ਹੁੰਦਾ ਹੈ, ਤੁਰਨ ਵੇਲੇ ਤੂੰ ਕੁਝ ਸੋਚ ਰਿਹਾ ਹੁੰਦਾ ਹੈ, ਤੂੰ ਹਰ ਕੰਮ ਕਰਨ ਵੇਲੇ ਕੁਝ ਨਾ ਕੁਝ ਸੋਚ ਰਿਹਾ ਹੁੰਦਾ ਹੈ। ਜਦੋਂ ਤੂੰ ਆਪਣੀ ਡੇਲੀ ਲਾਈਫ 'ਚ ਛੋਟੇ-ਛੋਟੇ ਮੂਮੈਂਟ ਵੇਲੇ ਪ੍ਰੈਜ਼ੈਂਟ 'ਚ ਰਹਿਣਾ ਸਿੱਖ ਲਵੇਂਗਾ ਤਾਂ ਮਾਈਂਡਫੁਲਨੈਸ ਤੇਰੀ ਲਾਈਫ ਦਾ ਇੱਕ ਹਿੱਸਾ ਬਣ ਜਾਵੇਗਾ। ਹੁਣ ਤੂੰ ਘਰ ਵਾਪਸ ਜਾ ਤੇ 21 ਦਿਨ ਤੱਕ ਪ੍ਰੈਜ਼ੈਂਟ ਮੂਮੈਂਟ 'ਚ ਰਹਿਣ ਦੀ ਪ੍ਰੈਕਟਿਸ ਕਰ। 21 ਦਿਨ ਦੀ ਪ੍ਰੈਕਟਿਸ ਤੋਂ ਬਾਅਦ ਇੱਕ ਆਖਰੀ ਲੈਸਨ ਹੋਵੇਗਾ ਜਿਹੜਾ ਕਿ ਮੈਂ ਤੈਨੂੰ 22ਵੇਂ ਦਿਨ ਦੇਵਾਂਗਾ। ਇਸ ਨਾਲ ਤੇਰੇ ਸਾਰੇ ਡਰ, ਚਿੰਤਾਵਾਂ ਤੇ ਵਿਚਾਰ ਜੜ੍ਹ ਤੋਂ ਖਤਮ ਹੋ ਜਾਣਗੇ। 21 ਦਿਨ ਦੀ ਪ੍ਰੈਕਟਿਸ ਤੋਂ ਬਾਅਦ 22ਵੇਂ ਦਿਨ ਉਹ ਨੌਜਵਾਨ ਵਾਪਸ ਮਹਾਤਮਾ ਕੋਲ ਆ ਜਾਂਦਾ ਹੈ। ਉਸ ਵੇਲੇ 90% ਉਸ ਦੀ ਸਮੱਸਿਆ ਦਾ ਹੱਲ ਹੋ ਗਿਆ ਹੁੰਦਾ ਹੈ ਤੇ ਮਹਾਤਮਾ ਉਸ ਨੂੰ ਆਖਰੀ ਲੈਸਨ ਦੇਣ ਵੇਲੇ ਦੱਸਦੇ ਨੇ ਕਿ ਤੇਰੇ ਮਨ 'ਚ ਜੋ ਵੀ ਵਿਚਾਰ ਪਰੇਸ਼ਾਨੀ ਦਾ ਕਾਰਨ ਨੇ, ਉਹਨਾਂ ਨੂੰ ਇੱਕ ਕਾਪੀ ਤੇ ਨੋਟ ਕਰ ਤੇ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰ।
ਜਿਨ੍ਹਾਂ ਦਾ ਹੱਲ ਤੇਰੇ ਕੋਲ ਹੈ, ਉਹਨਾਂ ਨੂੰ ਹੱਲ ਕਰ। ਜਿਨ੍ਹਾਂ ਦਾ ਤੇਰੇ ਕੋਲ ਕੋਈ ਹੱਲ ਨਹੀਂ, ਉਹਨਾਂ ਨੂੰ ਛੱਡ ਦੇ। ਉਹਨਾਂ ਬਾਰੇ ਇੱਕ ਸੈਕਿੰਡ ਵੀ ਨਾ ਸੋਚੀਂ। ਜਦੋਂ ਤੂੰ ਆਪਣੇ ਦਿਮਾਗ ਨੂੰ ਕਲੈਰਿਟੀ ਦੇ ਦੇਵੇਂਗਾ, ਤਾਂ ਤੂੰ ਆਪਣੀ ਓਵਰਥਿੰਕਿੰਗ ਨੂੰ ਜੜ੍ਹ ਤੋਂ ਖਤਮ ਕਰ ਦੇਵੇਂਗਾ।